ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਧੰਨ ਗੁਰੂ ਰਾਮਦਾਸ ਸਾਰਿਆਂ ਤੇ ਮਿਹਰ, ਸਭ ਨੂੰ ਤੰਦਰੁਸਤੀਆਂ ਬਖਸ਼ਣ, ਚੜ੍ਹਦੀ ਕਲਾ ਵਿੱਚ ਰੱਖਣ। ਤੇ ਲਓ ਜੀ, ਅੱਜ ਆਪਾਂ ਇੱਕ ਨਵੇਂ ਜਿਹੇ ਤਰੀਕੇ ਨਾਲ ਨਵੀਂ ਜਿਹੀ ਚੀਜ਼, ਨਵੀਂ ਜਿਹੀ ਰੈਸਪੀ ਬਣਾਉਂਦੇ ਆ ਤੇ I think ਤੁਹਾਨੂੰ ਪਸੰਦ ਆਊਗੀ, ਠੀਕ ਹੈ। ਤੇ ਅਗਰ ਤੁਸੀਂ ਚੈਨਲ ਤੇ ਨਵੇਂ ਆਉਂਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਵੀਡੀਓ ਚੰਗੀ ਲੱਗੇ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। Thank you so much ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਵੀਡੀਓ ਨੂੰ ਲਾਈਕ ਕਰਦੇ, ਸ਼ੇਅਰ ਕਰਦੇ ਤੇ ਸਾਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ। ਤੇ 2 ਦਿਨ ਤੋਂ ਕੁਛ ਚੰਗੀ ਰੈਸਪੀ ਨਹੀਂ ਪਾਈ ਗਈ ਸੀ ਤੇ ਹਜੇ ਇੱਕ ਦੋ ਦਿਨਾਂ ਬਾਅਦ ਆਪਾਂ ਉਹ ਪਾਵਾਂਗੇ, because ਮੈਂ ਥੋੜ੍ਹੀ ਸਿੱਕ ਸੀਗੀ ਤੇ ਇਸ ਲਈ ਆਪਾਂ ਇਹ ਥੋੜ੍ਹੀ ਜਿਹੀ ਚਟਪਟੀ ਜਿਹੀ ਚੀਜ਼ ਬਣਾਉਂਦੇ ਆ। ਇਹ ਜਿਹੜੇ ਪੱਤੇ ਨੇ, ਬਹੁਤ ਹੀ ਤਾਕਤ ਵਾਲੇ ਹੁੰਦੇ ਆ। ਅਸਲ ਵਿੱਚ ਤਾਕਤ ਤਾਂ ਇਹਨਾਂ ਵਿੱਚ ਹੁੰਦੀ ਆ, ਹਨਾ। ਤੇ ਇਹ ਹੈਗੇ ਮੂਲੀਆਂ ਦੇ ਪੱਤੇ, ਠੀਕ ਹੈ, ਕਿਉਂਕਿ ਮੂਲੀ ਦਾ ਪੱਤਾ ਜਿਹੜਾ ਨਾ ਖਾਣ ਨੂੰ ਬਹੁਤ ਹੀ ਚੰਗਾ ਹੁੰਦਾ ਮੂਲੀ ਨਾਲੋਂ ਵੱਧ, because ਕਿਉਂਕਿ ਜਦੋਂ ਉੱਤੋਂ ਉੱਗਰਦੀ ਆ ਮੂਲੀ ਤੇ ਸਾਰੀ ਤਾਕਤ ਉਹਦੇ ਵਿੱਚ ਜਾਂਦੀ ਆ, ਮੂਲੀ ਦੇ ਪੱਤੇ ਵਿੱਚ। ਤੇ ਇਸ ਲਈ ਮੈਂ ਮੂਲੀ ਦਾ ਪੱਤਾ ਸਿੱਟਿਆ ਨਹੀਂ, ਮੂਲੀਆਂ ਲਿਆਂਦੀਆਂ ਸੀਗੀਆਂ। ਪਹਿਲਾਂ ਮੈਂ ਸੋਚਿਆ ਇਹ ਚੀਜ਼ ਬਣਾ ਲਵਾਂ। ਇਹ ਨਾ ਪੁਦੀਨੇ ਦੇ ਪੱਤੇ ਆ, ਮੈਂ ਭੁੱਲ ਗਈ ਸੀ ਬਾਹਰੋਂ ਲਿਆਉਣੋਂ ਤੇ ਹੁਣ ਲੈ ਕੇ ਆਈ ਆ ਤੋੜ ਕੇ, ਕਿ ਉਹਦੇ ਨਾਲ ਵੀ ਟੇਸਟ ਬਹੁਤ ਚੰਗਾ ਆਉਂਦਾ। ਇਹਨੂੰ ਵੀ ਆਪਾਂ ਵਿੱਚ ਪਾ ਲਿਆ। ਤੇ ਇੱਧਰ ਆਪਾਂ ਨੇ ਨਾ ਇਮਲੀ ਲਈ ਸੀਗੀ ਤੇ ਇਮਲੀ ਮੈਂ ਨਾ ਪਾਣੀ ਵਿੱਚ ਸੋਕ ਕਰਤੀ ਸੀ ਥੋੜ੍ਹਾ ਟਾਈਮ। ਤੇ ਹੁਣ ਆਪਾਂ ਇਹਨੂੰ ਛਾਣ ਲੈਂਦੇ ਮੀਨਜ਼, ਫਿਰ ਅੱਗੇ ਦੇਖਦੇ ਆਪਾਂ ਕਿਵੇਂ ਕਿਵੇਂ ਕਰਨਾ, ਠੀਕ ਆ। ਤੇ ਹੋਰ ਤੁਸੀਂ ਦੱਸੋ ਕਿਵੇਂ ਹੋ ਸਾਰੇ? ਸਾਰੀਆਂ ਜੇ ਘਰੇ ਖੱਟ ਮਿੱਠੀਆਂ ਚੀਜ਼ਾਂ ਖਾਣ ਨੂੰ ਜੀ ਕਰੇ, ਆਪਾਂ ਕੁਛ ਵੀ ਬਣਾ ਸਕਦੇ ਹਨਾ, because ਕਿਉਂਕਿ ਕਦੇ ਕਿਸੇ ਵੇਲੇ ਨਾ ਸਬਜ਼ੀ ਖਾਣ ਨੂੰ ਨਹੀਂ ਜੀ ਕਰਦਾ ਹਨਾ। ਨੰਬਰ 1, ਸਬਜ਼ੀਆਂ ਮਹਿੰਗੀਆਂ ਬਹੁਤ ਹੋਈਆਂ ਤੇ ਬੈਟਰ ਹੈ ਕਿ ਘਰੇ ਕੋਈ ਚੀਜ਼ ਜਿਹੜੀ ਪਈ ਉਹਨੂੰ ਚਟਪਟੀ ਬਣਾ ਲਓ ਤੇ ਰੋਟੀ ਨਾਲ ਖਾ ਲਓ, ਢਿੱਡ ਭਰ ਜੂਗਾ, ਠੀਕ ਆ। ਤੇ ਕਿੱਥੇ ਆਪਾਂ ਬਾਜ਼ਾਰੋਂ ਲਿਆ ਕੇ ਖਾਂਦੇ ਆ, ਟੀਕੇ ਲੱਗੇ ਹੁੰਦੇ ਆ, ਹਨਾ। ਤੇ ਮੈਂ ਆਪਦੀ ਅੱਖੀਂ ਵੇਖੀਆਂ ਗੱਲ ਕਰਦੀ, ਮੇਰੇ ਮਾਮਾ ਜੀ ਕਿਆਂ ਨੇ ਕੱਦੂ ਲਿਆਂਦੇ ਤੇ ਰਾਤ ਨੂੰ ਨਾ ਮੇਰੇ ਮਾਮਾ ਜੀ ਦੀ ਡਾਟਰ ਇਨ ਲਾ, ਮੀਨਜ਼ ਨੂੰਹ ਨੇ ਨਾ ਫਰਿੱਜ 'ਚ ਰੱਖ ਦਿੱਤੇ। ਆਪਾਂ ਰੱਖ ਹੀ ਦਿੰਦੇ ਹਨਾ, ਆਮ ਹੀ ਵੀ ਬਾਹਰ ਕੋਈ ਚੀਜ਼ ਚੂਜ਼ ਮੂੰਹ ਲਾ ਜਾਂਦੀ। ਸਵੇਰ ਨੂੰ ਕੱਦੂ ਕਿੱਡੇ ਕਿੱਡੇ ਵੱਡੇ ਬਣ ਕੇ ਹੋ ਗਏ ਤੇ ਉਹਨਾਂ ਨੇ ਸਿੱਟੇ, ਪਸ਼ੂਆਂ ਨੂੰ ਵੀ ਨਹੀਂ ਪਾਏ ਫਿਰ। ਤੇ ਲਓ ਜੀ, ਹੁਣ ਆਪਾਂ ਇੱਧਰ ਟਮਾਟਰ ਵੀ ਪਾ ਦਿੰਦੇ। ਟਮਾਟਰ ਮੈਂ ਤੁਹਾਨੂੰ ਦੱਸਿਆ ਨਾ, ਮੈਂ ਚੌਪ ਨਹੀਂ ਕੀਤਾ ਗਾ।
ਤੇ ਇੱਧਰ ਆਪਾਂ ਪਾਉਂਦੇ ਹੁਣ ਲੋੜ ਅਨੁਸਾਰ ਮੁਤਾਬਕ, ਤੁਸੀਂ ਕਿਹੋ ਜਿਹਾ ਖਾਣਾ ਪਸੰਦ ਕਰੋਗੇ। ਇੱਧਰ ਮੈਂ ਥੋੜ੍ਹਾ ਜਿਹਾ ਇਹ ਕਾਲਾ ਨਮਕ, ਪਲੀਜ਼ ਗਲਤ ਬੋਲਿਆ ਗਿਆ ਸੀ, ਪੀਲਾ ਨਹੀਂ, ਉਹ ਪਿੰਕ ਨਮਕ ਨਹੀਂ, ਬਲੈਕ ਨਮਕ, ਕਾਲਾ ਨਮਕ, ਠੀਕ ਹੈ। ਥੋੜ੍ਹਾ ਕੁ ਆਪਾਂ ਇਹ ਪਾਉਂਦੇ, because ਕਿਉਂਕਿ ਇਮਲੀ ਵਿੱਚ ਵੀ ਪਾਣੀ ਹੈ, ਹਨਾ। ਤੇ ਥੋੜ੍ਹਾ ਜਿਹਾ ਆਪਾਂ ਇਹ ਵਾਈਟ ਨਮਕ ਪਾਉਂਦੇ, ਓਕੇ। ਤੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ, ਜ਼ਿਆਦਾ ਮਿਰਚ ਪਾ ਲਓ, ਮੈਂ ਇੰਨੀ ਕੁ ਹੀ ਪਾਈ, ਠੀਕ ਹੈ। ਤੇ ਬਾਕੀ ਆਪਾਂ ਪਾਉਂਦੇ ਚਾਟ ਮਸਾਲਾ, ਕਿਉਂ ਇਹਦੇ ਵਿੱਚ ਵੀ ਨਮਕ ਹੁੰਦਾ ਹੀ ਨਾ, ਠੀਕ ਹੈ। ਤੇ ਹੁਣ ਆਪਾਂ ਪਾਉਂਦੇ ਇਮਲੀ ਦਾ ਪਾਣੀ, ਠੀਕ ਹੈ। ਤੁਸੀਂ ਇਹਨੂੰ ਫਰਾਈ ਕਰਨਾ, ਫਰਾਈ ਵੀ ਕਰ ਸਕਦੇ। ਇੱਕ ਚੀਜ਼ ਆਪਾਂ ਹੋਰ ਪਾਵਾਂਗੇ ਇਹਦੇ ਵਿੱਚ, ਠੀਕ ਹੈ। ਇਹ ਬਹੁਤ ਹੀ ਚਟਪਟੀ ਬਣਦੀ ਆ, ਬਹੁਤ ਹੀ ਟੇਸਟੀ ਬਣਦੀ ਆ, ਠੀਕ ਆ। ਜ਼ਰੂਰ ਟਰਾਈ ਕਰਿਓ, ਓਕੇ। Then video ਚੰਗੀ ਲੱਗੀ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਓ, ਠੀਕ ਹੈ, ਤੁਹਾਨੂੰ ਮੇਰੀ ਰੈਸਪੀ ਇਹ ਕਿਵੇਂ ਦੀ ਲੱਗੀ। ਪੇਂਡੂ ਖਾਣਾ ਹੈ। ਇਹ ਪਿੰਡਾਂ ਵਿੱਚ ਨੈਚੁਰਲੀ ਸਾਰੀਆਂ ਚੀਜ਼ਾਂ ਹੁੰਦੀਆਂ, ਮੂਲੀ ਵੀ ਘਰੇ ਹੁੰਦੀ ਆ, ਗਾਜਰ ਵੀ ਹੁੰਦੀ, ਪਿਆਜ਼ ਵੀ ਹੁੰਦਾ, ਠੀਕ ਹੈ। ਤੇ ਹੁਣ ਆਪਾਂ ਇੱਕ ਚੀਜ਼ ਹੋਰ ਪਾਉਂਦੇ, ਠੀਕ ਹੈ। ਮੈਂ ਨਿੰਬੂ ਨਹੀਂ ਪਾਇਆ because ਨਾ ਮੈਂ ਖੱਟਾ ਜ਼ਿਆਦਾ ਨਹੀਂ ਖਾ ਸਕਦੀ ਗੀ, ਠੀਕ ਹੈ। ਤੇ ਇੱਧਰ ਆਪਾਂ ਇਹ ਪਾਉਂਦੇ ਬਰਾਊਨ ਸ਼ੂਗਰ। ਤੁਸੀਂ ਗੁੜ ਵਗੈਰਾ ਪਾਉਣਾ, ਤੁਸੀਂ ਗੁੜ ਵਗੈਰਾ ਪਾ ਸਕਦੇ, ਠੀਕ ਹੈ। ਤੁਸੀਂ ਜਿਹੋ ਜਿਹਾ ਖੱਟਾ ਮਿੱਠਾ ਪਸੰਦ ਕਰਦੇ ਹੋ, ਉਹੋ ਜਿਹਾ ਤੁਸੀਂ ਆਪਦੇ ਟੇਸਟ ਮੁਤਾਬਕ ਨਮਕ ਮਸਾਲੇ ਪਾ ਸਕਦੇ ਹੋ, ਠੀਕ ਹੈ। ਮੈਂ ਇੱਥੇ ਇੰਨੇ ਕੁ ਹੀ ਪਾਏ ਆ because ਮੈਨੂੰ ਇੰਨਿਆਂ ਕੁ ਦੀ ਜ਼ਰੂਰਤ ਸੀਗੀ, ਠੀਕ ਹੈ। ਤੇ ਤਦ ਤੱਕ ਲਈ ਸਾਰੀ YouTube family ਦਾ ਤਹਿ ਦਿਲ ਤੋਂ ਧੰਨਵਾਦ। ਵੀਡੀਓ ਪੂਰੀ ਦੇਖਿਆ ਕਰੋ, ਠੀਕ ਹੈ। ਤੇ ਹੁਣ ਆਪਾਂ ਉਹ ਕਰਦੇ, ਹੁਣ ਆਪਾਂ ਪਕਾਵਾਂਗੇ ਰੋਟੀਆਂ। ਸ਼ਾਮ ਦਾ ਟਾਈਮ ਆ। ਸਬਜ਼ੀ ਆਪਾਂ ਨੇ ਬਣਾ ਲਈ ਸੀਗੀ, ਨਾਰਮਲ ਹੀ ਬਣਾਈ ਸੀ ਸਬਜ਼ੀ ਅਸੀਂ, ਪਲੇਨ ਬਣਾਈ ਸੀ ਅੱਜ, ਤੋਰੀਆਂ ਬਣਾਈਆਂ ਸੀ ਪਲੇਨ, ਕਿਉਂਕਿ ਤੋਰੀਆਂ ਦੀ ਕੀ ਵੀਡੀਓ ਪਾਉਣੀ ਹੁਣ, ਰੋਜ਼-ਰੋਜ਼ ਆਪਾਂ ਪਾਈ ਤਾਂ ਜਾਂਦੇ ਹਾਂ, ਹਨਾ। ਫਿਰ ਰੋਜ਼-ਰੋਜ਼ ਹੀ ਇੱਕ ਵੀਡੀਓ ਤੋਰੀਆਂ ਦੀ ਪਾ ਕੇ ਫਿਰ ਵੇਖਣ ਵਾਲੇ ਵੀ ਫੈਡ ਅਪ ਹੋ ਜਾਂਦੇ ਆ ਵੀ ਕੀ ਨਾ ਇਹਨਾਂ ਕੋਲ ਇੱਕੋ ਹੀ ਚੀਜ਼ ਹੈ ਖਾਣ ਨੂੰ। ਤੇ ਦੇਖੋ ਤੁਸੀਂ, ਚਟਨੀ ਕਿੰਨੀ ਵਧੀਆ ਬਣ ਗਈ। ਤੇ ਲਓ ਜੀ, ਚਟਨੀ ਆਪਣੀ ਕਿੰਨੀ ਵਧੀਆ ਬਣ ਗਈ ਤੇ ਬਹੁਤ ਹੀ ਟੇਸਟੀ ਬਣਦੀ। ਇਹ ਮੇਰੀ ਫੇਵਰੇਟ ਚਟਨੀ ਆ, ਮੈਂ ਜਦੋਂ ਮਰਜ਼ੀ ਜੀ ਕਰਦਾ ਬਣਾ ਲੈਂਦੀ ਹਾਂ। ਤੇ ਆਪਣੇ ਘਰੇ ਸਾਰੀਆਂ ਹੀ ਚੀਜ਼ਾਂ ਅਵੇਲੇਬਲ ਆ, ਜੇ ਇੱਕ ਅੱਧੀ ਚੀਜ਼ ਨਹੀਂ ਵੀ ਹੁੰਦੀ, ਨੈਵਰ ਮਾਈਂਡ, ਕੋਈ ਗੱਲ ਨਹੀਂ, ਪਰ ਘਰ ਦੀ ਬਣੀ ਚੀਜ਼ ਜਿਹੜੀ ਆਪਾਂ ਨੂੰ ਬਹੁਤ ਫਾਇਦੇਮੰਦ ਹੁੰਦੀ ਆ, ਹਨਾ। ਜਿਵੇਂ ਹੁਣ ਮੰਮੀ ਮੇਰੇ ਨੂੰ ਡਾਇਬਟਿਕ ਆ, ਜ਼ਿਆਦਾ ਤਾਂ ਨਹੀਂ ਰਹਿੰਦੀ, ਨੋਰਮਲ ਜਿਹੀ ਆ, ਹਨਾ। ਤੇ ਸਾਰਿਆਂ ਦੇ ਤਹਿ ਦਿਲ ਤੋਂ ਧੰਨਵਾਦ YouTube family ਦਾ, ਜਿਨ੍ਹਾਂ ਨੇ ਇੰਨਾ ਜ਼ਿਆਦਾ ਪਿਆਰ ਦਿੱਤਾ, ਇੰਨਾ ਜ਼ਿਆਦਾ ਸਤਿਕਾਰ ਦਿੱਤਾ, ਹਨਾ। ਤੇ ਆਪਾਂ ਫੇਰ ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਆਪਦੀ ਭੈਣ ਨੂੰ ਦਿਓ ਛੁੱਟੀ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਸਾਰਿਆਂ ਨੂੰ ਹੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਹੀ ਚੜ੍ਹਦੀ ਕਲਾ ਵਿੱਚ ਰੱਖੇ। ਇੱਧਰ ਚਟਨੀ ਨੂੰ ਵੇਖ ਕੇ ਮੇਰੇ ਤਾਂ ਮੂੰਹ 'ਚ ਆ ਗਿਆ ਪਾਣੀ।